ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਦੋ ਨਾ ਦੋਸਤ ਹੁੰਦੇ ਆ, ਦੋਨਾਂ ਚੋਂ ਨਾ ਇੱਕ ਬਹੁਤ ਪੈਸੇ ਵਾਲਾ ਹੁੰਦਾ, ਬਹੁਤ ਸਕਸੈਸਫੁਲ ਹੁੰਦਾ ਤੇ ਇੱਕ ਨਾਰਮਲ ਮਿਡਲ ਕਲਾਸ ਫੈਮਿਲੀ ਦਾ ਹੁੰਦਾ। ਤਾਂ ਬੜੀ ਬੜਾ ਉਹ ਸੋਚਦਾ ਯਾਰ, ਇਹ ਇੰਨਾ ਸਕਸੈਸਫੁਲ ਕਿੱਦਾਂ ਹੈ, ਇਹਦੇ ਕੋਲ ਇੰਨਾ ਪੈਸਾ ਕਿੱਦਾਂ ਆਇਆ, ਇਹ ਕੀ ਕਰਦਾ ਹੈ? ਦਿਨ ਰਾਤ ਉਹਦੇ ਮਨ ਦੇ ਵਿੱਚ ਨਾ ਇਹੀ ਸਵਾਲ ਚੱਲਦੇ ਰਹਿੰਦੇ ਆ। ਇੱਕ ਦਿਨ ਨਾ ਉਹ ਹਿੰਮਤ ਕਰਕੇ ਆਪਣੇ ਦੋਸਤ ਨੂੰ ਪੁੱਛ ਹੀ ਲੈਂਦਾ, ਯਾਰ, ਤੇਰੀ ਸਫਲਤਾ ਦਾ ਰਾਜ ਕੀ ਹੈ? ਇੰਨੀ ਤੂੰ ਸਕਸੈਸ, ਇੰਨਾ ਤੂੰ ਪੈਸਾ ਕਿੱਦਾਂ ਕਮਾਇਆ? ਤਾਂ ਉਹ ਕਹਿੰਦਾ, ਜੇ ਤੂੰ ਜਾਣਨਾ ਚਾਹੁੰਦਾ ਹੈ ਨਾ, ਤਾਂ ਇੱਦਾਂ ਕਰੀਂ, ਕੱਲ੍ਹ ਨਾ ਨਦੀ ਦੇ ਕਿਨਾਰੇ ਆ ਜਾਈਂ, ਉੱਥੇ ਮੈਂ ਤੇਰੇ ਸਾਰੇ ਸਵਾਲਾਂ ਦਾ ਜਵਾਬ ਦਊਂਗਾ। ਅਤੇ ਉਹ ਸਮਾਂ ਤੈਅ ਕਰ ਲੈਂਦੇ ਹੈ ਅਤੇ ਤੈਅ ਕੀਤੇ ਸਮੇਂ ਦੇ ਅਨੁਸਾਰ ਉਹ ਅਗਲੇ ਦਿਨ ਨਦੀ ਦੇ ਕਿਨਾਰੇ ਪਹੁੰਚ ਜਾਂਦੇ ਹੈ। ਕਹਿੰਦਾ, ਹਾਂ ਦੱਸ ਹੁਣ, ਤੂੰ ਇੰਨਾ ਪੈਸਾ ਕਿੱਦਾਂ ਕਮਾਇਆ, ਇੰਨੀ ਸਫਲਤਾ ਕਿੱਦਾਂ ਹਾਸਲ ਕੀਤੀ? ਉਹ ਕਹਿੰਦਾ, ਮੈਂ ਤੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦਊਂਗਾ, ਪਰ ਉਸ ਤੋਂ ਪਹਿਲਾਂ ਮੈਨੂੰ ਨਾ ਇਸ ਨਦੀ ਦੀ ਗਹਿਰਾਈ ਨਾਪ ਕੇ ਦੱਸ। ਥੋੜ੍ਹਾ ਜਿਹਾ ਉਹ ਹੈਰਾਨ ਹੁੰਦਾ ਵੀ ਮੇਰੇ ਸਵਾਲ ਦਾ ਨਦੀ ਦੀ ਗਹਿਰਾਈ ਦੇ ਨਾਲ ਕੀ ਲੈਣ ਦੇਣ। ਚਲੋ, ਉਹ ਕਹਿੰਦਾ, ਇਹ ਵੀ ਕਰ ਲੈਂਦੇ ਹਾਂ। ਉਹ ਨਦੀ ਦੇ ਵਿੱਚ ਹੌਲੀ ਹੌਲੀ ਉਤਰਨ ਲੱਗਦਾ, ਅੱਗੇ ਅੱਗੇ ਜਾਂਦਾ ਜਾਂਦਾ ਅਤੇ ਜਦੋਂ ਨਾ ਪਾਣੀ ਉਹਦੇ ਤਾਂ ਨੱਕ ਤੱਕ ਆ ਜਾਂਦਾ ਨਾ, ਅਤੇ ਜਿਹੜਾ ਉਹ ਅਮੀਰ ਦੋਸਤ ਹੁੰਦਾ ਅਤੇ ਉਹਦਾ ਸਿਰ ਇੱਦਾਂ ਫੜ ਕੇ ਨਾ ਉਹਨੂੰ ਨੀਚੇ ਡੁਬੋ ਦਿੰਦਾ, ਨੀਚੇ ਨੂੰ ਪੁਸ਼ ਕਰਦਾ ਹੈਗਾ। ਅਤੇ ਉਹ ਹੈਰਾਨ ਹੋ ਜਾਂਦਾ ਵੀ ਆਹ ਕੀ, ਛਟਪਟਾਉਣ ਲੱਗ ਜਾਂਦਾ ਹੈਗਾ, ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈਗਾ, ਬਟ ਉਹ ਜਿਹੜਾ ਅਮੀਰ ਦੋਸਤ ਹੁੰਦਾ ਨਾ, ਥੋੜ੍ਹਾ ਤਾਕਤਵਰ ਹੁੰਦਾ, ਤਾਂ ਉਹ ਬਾਹਰ ਆ ਨਹੀਂ ਪਾਉਂਦਾ। ਅਤੇ ਉਹ ਜਿੰਨਾ ਬਾਹਰ ਆਉਣ ਦੀ ਕੋਸ਼ਿਸ਼ ਕਰਦਾ, ਉਹ ਓਨੇ ਜ਼ੋਰ ਦੇ ਨਾਲ ਉਹਨੂੰ ਨੀਚੇ ਦੱਬ ਦੱਬੀ ਜਾਂਦਾ। ਤਾਂ ਚਾਰ ਚਾਰ ਪੰਜ ਮਿੰਟ ਤੱਕ ਇਹ ਚੀਜ਼ਾਂ ਚੱਲਦੀਆਂ ਰਹੀਆਂ, ਤਾਂ ਨਾ ਫਿਰ ਉਹਨੇ ਉਹਨੂੰ ਸਿਰ ਉਹਦਾ ਛੱਡਤਾ ਅਤੇ ਉਹ ਬਾਹਰ ਆ ਬਾਹਰ ਆ ਗਿਆ। ਅਤੇ ਆਉਂਦਿਆਂ ਪਹਿਲਾਂ ਉਹਦੇ ਗਲ ਪੈ ਗਿਆ ਕਿ ਆਹ ਕੀ ਕਰ ਰਿਹਾ ਸੀ, ਮੈਂ ਤੈਨੂੰ ਇੱਥੇ ਸਵਾਲ ਪੁੱਛਿਆ ਕਿ ਵੀ ਤੂੰ ਸਕਸੈਸ ਕਿੱਦਾਂ ਹੋਇਆ, ਤੂੰ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਉਹ ਥੋੜ੍ਹਾ ਜਿਹਾ ਨਾ ਮੁਸਕਰਾ ਪਿਆ ਅਤੇ ਹੱਸਣ ਲੱਗ ਗਿਆ। ਕਹਿੰਦਾ ਵੀ ਨਾ, ਜਦੋਂ ਤੂੰ ਨਦੀ ਦੇ ਅੰਦਰ ਸੀ, ਤੂੰ ਸਭ ਤੋਂ ਪਹਿਲਾਂ ਕੀ ਚਾਹੁੰਦਾ ਸੀ? ਕਹਿੰਦਾ, ਮੈਂ ਬਾਹਰ ਨਿਕਲਣਾ ਚਾਹੁੰਦਾ ਸੀ, ਸਾਹ ਲੈਣਾ ਚਾਹੁੰਦਾ ਸੀ। ਕਹਿੰਦਾ, ਤੇਰੇ ਸਵਾਲ ਦਾ ਜਵਾਬ ਤੇਰੀ ਇਸੇ ਗੱਲ 'ਚ ਹੈ। ਕਹਿੰਦਾ, ਜਦੋਂ ਤੂੰ ਅੰਦਰ ਸੀ, ਮਰ ਰਿਹਾ ਸੀ, ਤੇਰੇ ਅੰਦਰ ਇੱਛਾ ਸੀ, ਜਨੂੰਨ ਸੀ ਬਾਹਰ ਨਿਕਲਣ ਦਾ ਵੀ ਮੈਂ ਜੀਣਾ, ਇਸ ਸਿਚੁਏਸ਼ਨ ਤੋਂ ਬਚਣਾ। ਅਤੇ ਕਹਿੰਦਾ, ਮੇਰੇ ਅੰਦਰ ਜਨੂੰਨ ਸੀ ਵੀ ਮੈਂ ਕਾਮਯਾਬ ਹੋਣਾ, ਸਫਲਤਾ ਹਾਸਲ ਕਰਨੀ ਹੈ, ਪੈਸਾ ਕਮਾਉਣਾ, ਆਪਣੀ ਫੈਮਿਲੀ ਨੂੰ ਸਟੈਂਡ ਕਰਨਾ। ਕਹਿੰਦਾ, ਇਹ ਸਫਲਤਾ, ਇਹ ਇੱਛਾ, ਇਹ ਜਨੂੰਨ ਜੋ ਕਿ ਤੇਰੇ ਵਿੱਚ ਮਿਸਿੰਗ ਹੈ।
ਕਹਿੰਦਾ, ਹੁਣ ਮਿਲ ਗਿਆ ਤੈਨੂੰ ਆਪਣੇ ਸਵਾਲ ਦਾ ਜਵਾਬ? ਤਾਂ ਦੋਸਤੋ, ਜਦੋਂ ਅਸੀਂ ਕਿਸੇ ਚੀਜ਼ ਨੂੰ ਪੂਰੀ ਦਿਲੋਂ ਜਾਨ ਦੇ ਨਾਲ ਚਾਹੁੰਦੇ ਹਾਂ ਨਾ, ਤਾਂ ਉਹ ਸਾਨੂੰ ਮਿਲਦੀ ਹੈ, ਚਾਹੇ ਉਹ ਪੈਸਾ ਹੋਵੇ, ਚਾਹੇ ਕਾਮਯਾਬੀ ਹੋਵੇ, ਕੁਛ ਵੀ ਹੋਵੇ। ਇੱਕ ਮਸ਼ਹੂਰ ਫਿਲਮ ਦਾ ਡਾਇਲੌਗ ਵੀ ਹੈ, ਕਹਿੰਦੇ ਜਦੋਂ ਕਿਸੇ ਤੁਸੀਂ ਚੀਜ਼ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਪੂਰੀ ਕਾਇਨਾਤ ਮਿਲਾ ਉਸ ਚੀਜ਼ ਨੂੰ ਦਿਲਾਉਣ ਲਈ ਜਾਂ ਮਿਲਾਉਣ ਲਈ ਤੁਹਾਡੀ ਮਦਦ ਕਰਦੀ ਹੈ। ਪਰ ਅੱਜ ਕੱਲ੍ਹ ਆਪਾਂ ਕੀ ਦੇਖਦੇ ਹਾਂ, ਆਪਣੀ ਨੌਜਵਾਨ ਪੀੜ੍ਹੀ ਕਿਸ ਰਸਤੇ ਜਾ ਰਹੀ ਹੈ? ਨਾ ਉਹਨਾਂ 'ਚ ਪੈਸ਼ਨ ਹੈ, ਨਾ ਉਹਨਾਂ 'ਚ ਜਿੱਦ ਹੈ ਕਮਾਉਣ ਦੀ ਜਾਂ ਸਫਲਤਾ ਹਾਸਲ ਕਰਨ ਦੀ। ਬਸ ਉਹ ਚਾਹੁੰਦੇ ਕੋਈ ਜੈਕ ਲੱਗ ਜੇ ਤਾਂ ਅਸੀਂ ਰਾਤੋਂ ਰਾਤ ਅਮੀਰ ਹੋ ਜਾਈਏ। ਬਟ ਰਾਤੋਂ ਰਾਤ ਕਦੀ ਵੀ ਕੁਛ ਨਹੀਂ ਹੁੰਦਾ। ਮੈਂ ਅੱਗੇ ਵੀ ਇੱਕ ਵੀਡੀਓ ਪਾਈ ਸੀ, ਸਫਲਤਾ ਮਿਲਦੀ ਹੈ, ਜ਼ਰੂਰ ਮਿਲਦੀ ਹੈ, ਬਟ ਉਹਦੇ ਪਿੱਛੇ ਕਈ ਸਾਲਾਂ ਦੀ ਮਿਹਨਤ, ਜਨੂੰਨ, ਪਲੈਨਿੰਗਸ ਹੁੰਦੀ ਹੈ। ਤਾਂ ਸਫਲਤਾ ਹਰ ਕੋਈ ਹਾਸਿਲ ਕਰ ਸਕਦਾ ਹੈ, ਬਟ ਉਹਦੇ ਲਈ ਤੁਹਾਨੂੰ ਲਗਾਤਾਰ ਲਗਾਤਾਰ ਮਿਹਨਤ ਕਰਨੀ ਪਏਗੀ, ਆਪਣੇ ਸੁਪਨਿਆਂ ਦਾ ਪਿੱਛਾ ਕਰਨਾ ਪਏਗਾ, ਨਵੇਂ ਨਵੇਂ ਰਾਹ ਲੱਭਣੇ ਪੈਣਗੇ ਔਰ ਤੁਸੀਂ ਵੀ ਇੱਕ ਦਿਨ ਸਕਸੈਸਫੁਲ ਸੌ ਪਰਸੈਂਟ ਹੋ ਜਾਓਗੇ। ਸਤਿ ਸ਼੍ਰੀ ਅਕਾਲ ਜੀ।